ਵਾਹਿਗੁਰੂ, ਕੋਈ ਵਾਹਿਗੁਰੂ ਬੋਲਦਾ ਹੈ, ਕੋਈ ਰਾਮ ਬੋਲਦਾ ਹੈ, ਕੋਈ ਅੱਲਾ, ਕੋਈ ਗੋਡ। ਸੋ ਕਈ ਧਰਮ ਬਣਾਤੇ ਅਸੀਂ। ਅੱਛਾ, ਸੋ ਇਹ ਚਾਰ ਧਰਮ ਹੋ ਗਏ। ਕੋਈ ਰਾਮ ਕਹਿ ਰਿਹਾ ਹੈ, ਕੋਈ ਵਾਹਿਗੁਰੂ ਕਹਿ ਰਿਹਾ ਹੈ, ਕੋਈ ਅੱਲਾ ਕਹਿ ਰਿਹਾ ਹੈ, ਕੋਈ ਗੋਡ ਕਹਿ ਰਿਹਾ ਹੈ। ਕਈ ਨਾਮ ਹਨ ਉਹਦੇ। ਇਹ ਕਈ ਧਰਮ ਹੋ ਗਏ, ਚਾਰ ਧਰਮ ਹੋ ਗਏ। ਨਹੀਂ, ਸਾਰਿਆਂ ਦਾ ਇੱਕੋ ਧਰਮ ਹੈ, ਇੱਕ ਧਰਮ ਹੈ ਸਾਰੇ ਮਨੁੱਖਾਂ ਦਾ। ਸੋ ਅਸੀਂ ਵੰਡੀਆਂ ਪਾ ਲਈਆਂ। ਹੁਣ ਪਾਣੀ ਨੂੰ ਪਾਣੀ ਕਹਿਤਾ, ਜਲ ਕਹਿਤਾ, ਵਾਟਰ ਕਹਿਤਾ, ਨੀਰ ਕਹਿਤਾ। ਸੋ ਪਾਣੀ ਤੇ ਇੱਕ ਹੈ, ਨਾਮ ਕਈ ਉਹਦੇ ਬਣ ਗਏ। ਸੋ ਅਸੀਂ ਇਹ ਧਰਮਾਂ ਦੀ ਲੜਾਈ ਕਰਨ ਲੱਗ ਪਏ। ਅੰਦਰ ਹੈ ਸਾਡਾ ਸਾਰਾ ਖੇਲ ਸੂਖਮ ਸਰੀਰ ਦਾ, ਆਤਮਾ ਵਿੱਚ। ਅਸੀਂ ਇੱਕ ਰੁੱਖ ਹੁੰਦਾ ਹੈ, ਇੱਕ ਬੀਜ ਹੈ। ਅੱਛਾ, ਬੋਹੜ ਦਾ ਬੀਜ ਦੇਖਿਆ? ਬਹੁਤ ਛੋਟਾ ਹੁੰਦਾ ਹੈ, ਉਹਦੇ ਵਿੱਚ ਹੀ ਟਾਹਣੀਆਂ, ਫੁੱਲ, ਫਲ ਸਭ ਕੁਝ ਛੁਪਿਆ ਹੋਇਆ ਹੈ। ਸਾਡਾ ਜੀਵਨ ਰੁੱਖ ਵਰਗਾ ਚਾਹੀਦਾ ਹੈ, ਉਲਟਾ ਰੁੱਖ ਕਰ ਦਿਓ। ਅੱਛਾ, ਐਦਾਂ ਹੈ ਸਾਡਾ ਜੀਵਨ। ਸੋ ਜਿਵੇਂ ਰੁੱਖ ਦੀਆਂ ਜੜ੍ਹਾਂ ਧਰਤੀ 'ਚ ਹਨ, ਸਾਡੀਆਂ ਜੜ੍ਹਾਂ ਆਕਾਸ਼ 'ਚ ਹਨ, ਉਲਟਾ ਕਰ ਦਿਓ। ਸੋ ਸਾਰੇ ਧਰਮ ਸਾਨੂੰ ਆਪਣੇ ਆਪ ਨੂੰ ਪ੍ਰੇਮ ਕਰਨ ਲਈ ਕਹਿੰਦੇ ਹਨ, ਬੰਦੇ ਬਣਨ ਲਈ ਕਹਿੰਦੇ ਹਨ। ਠੀਕ ਹੈ, ਜਿਵੇਂ ਦਿੱਲੀ ਨੂੰ ਸਾਰੇ ਰਸਤੇ ਦਿੱਲੀ ਨੂੰ ਹੀ ਜਾ ਰਹੇ ਹਨ। ਦਿੱਲੀ ਦਿਲ ਵਾਲਿਆਂ ਦੀ ਹੈ। ਸੋ ਮਨ ਦੀ ਖੇਡ ਹੈ ਨੜਿਨਵੇਂ ਪੁਆਇੰਟ ਨੌ ਨੌ ਨੌ। ਆਤਮਾ 'ਚ ਹੀ ਖਜ਼ਾਨੇ ਹਨ। ਸੋ ਉਲਟੇ ਰੁੱਖ ਵਰਗਾ ਹੈ ਸਾਡਾ ਜੀਵਨ। ਸੋ ਰੁੱਖ ਦੀਆਂ ਟਾਹਣੀਆਂ ਵੱਢ ਦਈਏ। ਕਹਿਣ ਦਾ ਮਤਲਬ ਹੈ ਅਸੀਂ ਕਾਮ, ਕ੍ਰੋਧ, ਮੋਹ, ਹੰਕਾਰ ਇਹ ਛੱਡਣਾ ਕਹਿੰਦੇ। ਪਹਿਲੋਂ ਜੰਗਲਾਂ ਚਲੇ ਗਏ। ਸੋ ਕਿਵੇਂ ਤੂੰ ਛੁਟਕਾਰਾ ਪਾ ਲੇਗਾ? ਨਹੀਂ, ਅਸੀਂ ਕਹਿੰਦੇ ਇਸਤਰੀ ਤੋਂ ਦੂਰ ਰਹਿਣਾ, ਖੜਾਵਾਂ ਪਾ ਲਈਆਂ। ਨਹੀਂ, ਇਹ ਕਾਮਨਾਵਾਂ ਤੋਂ ਬਚਣਾ ਸੀ। ਇੱਛਾ ਦਾ ਫਲ, ਇੱਛਾ ਦਾ ਉੱਪਰ ਤੇਲ ਪਾ ਰਹੇ ਹਾਂ, ਅੱਗ ਨਹੀਂ ਬੁਝਣੀ। ਸੋ ਜੋ ਪਰਮੇਸ਼ਰ ਨੇ ਤਾਕਤ ਪਾਈ ਹੈ, ਜੇ ਕਾਮ, ਕ੍ਰੋਧ, ਮੋਹ, ਹੰਕਾਰ, ਇਹ ਸਾਡਾ ਫਿਊਲ ਹੈ, ਤਾਕਤ ਹੈ, ਦੁਰਵਰਤੋਂ ਕਰਾਂਗੇ ਨਹੀਂ। ਸੋ ਜੇ ਪੱਤੇ ਤੋੜ ਦਈਏ, ਰੁੱਖ ਨੂੰ ਸੁਕਾਉਣਾ ਹੈ ਅਸੀਂ, ਕੋਈ ਸਾਨੂੰ ਤਕਲੀਫ ਹੈ ਰੁੱਖ ਨੂੰ ਅਸੀਂ ਸੁਕਾਉਣਾ ਹੈ, ਸੁੱਕ ਜੇਗਾ ਰੁੱਖ? ਨਹੀਂ, ਨਾ ਟਾਹਣੀਆਂ ਵੱਢਿਆਂ, ਨਾ ਜੋ ਪੱਤੇ ਵੱਢਿਆਂ, ਸਾਰੇ ਝਾੜ ਦਈਏ ਪੱਤੇ, ਨਹੀਂ। ਰੁੱਖ ਸੁੱਕ ਜੇਗਾ? ਨਹੀਂ ਸੁੱਕਣਾ। ਮੋਹ ਨੂੰ ਕਿਵੇਂ ਛੱਡ ਲਾਂਗੇ? ਘਰੋਂ ਪਰਿਵਾਰ ਛੱਡਤਾ, ਨਹੀਂ। ਫੇਰ ਕਹਿੰਦੇ ਫਲ ਗੇਰ ਦਿਓ ਤੋੜ ਕੇ, ਰੁੱਖ ਫੇਰ ਵੀ ਨਹੀਂ ਸੁੱਕਣਾ। ਫਲ ਕਹਿੰਦਾ ਮੈਂ ਜਿੰਨਾ ਰਸ ਲੈਣਾ ਸੀ ਲੈ ਲਿਆ, ਫਾਂ ਗਿਰਦਾ। ਸਾਡੀ ਜਿੰਨੀ ਉਮਰ ਵੱਧਦੀ ਹੈ, ਰੁੱਖ ਤੋਂ ਅਸੀਂ ਸਿੱਖਿਆ ਲੈਣੀ ਸੀ। ਇਹ ਵਿਰਲਾ ਸਿੱਖ ਹੈ ਜੋ ਸਿੱਖਿਆ ਲੈਂਦਾ ਹੈ। ਕਹਿੰਦਾ ਮੈਂ ਜਿੰਨਾ ਰਸ ਲੈਣਾ ਸੀ ਲੈ ਲਿਆ, ਫਾਂ ਡਿੱਗਦਾ ਹੈ, ਤ੍ਰਿਸ਼ਨਾ ਵਿਰਲੇ ਦੀ ਬੁਝਦੀ ਹੈ। ਫਿਰ ਕਹਿੰਦੇ ਇਹ ਫਲ, ਪੱਤੇ, ਟਾਹਣੀਆਂ ਜਿੰਨਾ ਉੱਪਰ ਰੁੱਖ ਹੈ ਸਾਰਾ ਉੱਪਰੋਂ ਵੱਢ ਦਿਓ, ਪੰਜ ਛੇ ਫੁੱਟ ਛੱਡ ਕੇ ਥੱਲਿਓਂ, ਫਿਰ ਰੁੱਖ ਸੁੱਕ ਜਾਏਗਾ? ਨਹੀਂ ਸੁੱਕਣਾ ਪਿਆਰੇ। ਫਿਰ ਕਹਿੰਦੇ ਕਾਮ, ਕਾਮ ਜੋ ਹੈ ਨਹੀਂ, ਸੈਕਸ ਤਾਂ ਠੀਕ ਹੈ, ਕੁਦਰਤ ਪਰਮੇਸ਼ਰ ਨੇ ਰਚਨਾ ਬਣਾਈ ਹੈ, ਉਹਦੀ ਲੀਲਾ ਨਿਆਰੀ ਹੈ। ਕਾਮ ਤੋਂ ਮਤਲਬ ਹੈ ਕਾਮਨਾਵਾਂ, ਸਾਡੀਆਂ ਇੱਛਾ। ਸੋ ਇੱਛਾ ਨੂੰ ਕਾਬੂ ਕਰਨਾ ਪਏਗਾ, ਮਿਹਨਤ ਕਰਨੀ ਪਏਗੀ, ਮੁਸ਼ੱਕਤ ਘੱਲਣੀ ਪਏਗੀ। ਫਿਰ ਥੱਲਿਓਂ ਬਿਲਕੁਲ ਮੁੱਢ ਦੇ ਬਰਾਬਰ ਕੱਟਤਾ, ਇਹ ਲੋਭ ਨਹੀਂ, ਕਹਿੰਦੇ ਅਸੀਂ ਲੋਭ ਨਹੀਂ ਕਰਨਾ। ਅੱਛਾ, ਜੇ ਜੰਗਲਾਂ 'ਚ ਰਹੇ ਫਿਰ ਗ੍ਰਹਿਸਤੀਆਂ ਦੇ ਘਰ ਤੇ ਫਿਰ ਮੰਗਣ ਆਏ। ਜਿਹਨੂੰ ਅਸੀਂ ਤਿਆਗਿਆ ਉਹਨਾਂ ਦੀ ਚਰਨੀ ਫਿਰ ਡਿੱਗੇ ਨਹੀਂ। ਤਪ ਕੀਤੇ, ਪਖੰਡ ਕੀਤੇ, ਪਰਿਵਾਰ ਨੂੰ ਛੱਡਿਆ, ਇਸਤਰੀ ਨੂੰ ਛੱਡਿਆ ਨਹੀਂ ਪਿਆਰੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਜੁਗਤ ਭੁਗਤ ਮੁਕਤ ਸਭ ਕੁਝ ਗੁਰੂ ਕੋਲ ਹੈ। ਹੱਸਦਿਆਂ ਖੇਡਦਿਆਂ ਪਹਿਨਦਿਆਂ ਖਾਂਦਿਆਂ ਵਿੱਚ ਹੀ ਮੁਕਤੀ ਹੈ, ਜਿਉਂਦੇ ਮੁਕਤ ਹੋਣਾ ਹੈ। ਸੋ ਅਸੀਂ ਧਰਤੀ ਨੂੰ ਬਰਾਬਰ ਰੁੱਖ ਨੂੰ ਕੱਟਤਾ, ਸੁੱਕ ਜੇਗਾ ਨਹੀਂ, ਫਿਰ ਰੁੱਖ ਨੇ ਫੁੱਟ ਪੈਣਾ ਹੈ, ਫੁਟਾਰਾ ਹੋ ਜਾਣਾ ਹੈ। ਫਿਰ ਜੇ ਰੁੱਖ ਨੂੰ ਸੁਕਾਉਣਾ ਹੈ, ਮੁੱਢੋਂ ਪੱਟਣਾ ਪਏਗਾ। ਅਸੀਂ ਹਉਮੈ ਕਰਕੇ, ਭਰਮ ਕਰਕੇ, ਅੰਧੇਰੇ 'ਚ ਨਾ ਝਾੜੀਆਂ ਵੀ ਭੂਤ ਦਿਸਦੀਆਂ ਹਨ, ਰੱਸੀ ਵੀ ਸੱਪ ਦਿਸਦਾ ਹੈ। ਸਹੀ ਅਸੀਂ ਅੰਨ੍ਹੇ ਹਾਂ। ਤਰਲੋਚਨ ਤੀਜੀ ਅੱਖ ਖੋਲ੍ਹਣੀ ਪਏਗੀ। ਇਹ ਦੋ ਅੱਖਾਂ ਤੇ ਸੰਸਾਰ ਨੂੰ ਵੇਖਣਗੀਆਂ, ਇਹ ਤੀਸਰੀ ਅੱਖ ਹੈ ਅੰਦਰ ਸੂਖਮ ਅੱਖ ਤਰਲੋਚਨ। ਇਹ ਦਿਵ ਦ੍ਰਿਸ਼ਟੀ, ਇਹ ਦਸਵਾਂ ਦਰਬਾਰ ਖੋਲ੍ਹਣਾ ਪਏਗਾ, ਆਗਿਆ ਚੱਕਰ ਖੋਲ੍ਹਣਾ ਪਏਗਾ। ਅਸੀਂ ਭਰਮ 'ਚ ਹਾਂ, ਸੋ ਭਰਮ ਨੂੰ ਮੁੱਢੋਂ ਪੱਟਣਾ ਪਏਗਾ। ਗੱਡੀ ਨੂੰ ਚਲਾਇਆ, ਲੈ ਕੇ ਗਏ, ਗੱਡੀ ਹੋਰ ਹੈ, ਤੂੰ ਚਲਾਉਣ ਵਾਲਾ ਹੋਰ ਹੈ। ਮੋਟਰਸਾਈਕਲ ਨੂੰ ਕੌਣ ਚਲਾਉਂਦਾ? ਤੂੰ ਉੱਪਰ ਬੈਠਾ ਹੈ, ਐਂ ਹੀ ਤੇਰੇ ਸਰੀਰ ਨੂੰ ਚਲਾ ਰਿਹਾ ਹੈ। ਦੋ ਚੀਜ਼ਾਂ ਹਨ, ਤੇਰਾ ਸਰੀਰ ਤੇ ਇੱਕ ਪੁਤਲਾ ਹੈ, ਵਿੱਚ ਇੱਕ ਤਾਕਤ ਹੈ। ਘਰ ਕਹਿੰਦੇ ਮਾਤਾ ਚਲਾਣਾ ਕਰ ਗਈ, ਮਾਤਾ ਦਾ ਸਰੀਰ ਤੇ ਘਰੇ ਹੀ ਪਿਆ, ਗੱਡੀ ਵਾਂਗੂ ਮੋਟਰਸਾਈਕਲ ਵਾਂਗੂ ਉੱਠਦੀ ਨਹੀਂ। ਅੱਛਾ, ਵਿੱਚ ਜੋ ਜੋਤ ਸੀ ਉਹ ਚਲੀ ਗਈ। ਤੂੰ ਦੋ ਤਰ੍ਹਾਂ ਹੈ, ਵਿੱਚ ਤੇਰੇ ਉਹ ਆਇਆ ਹੋਇਆ ਹੈ। ਇਹ ਚੰਚਲ ਬਿਰਤੀ ਨੂੰ ਤਿਆਗਣਾ ਪਏਗਾ। ਸੋ ਗੁਰਮਤਿ ਸਮਝਣੀ ਪਏਗੀ। ਇੱਕ ਰੁੱਖ ਹੈ, ਇੱਕ ਬੀਜ ਹੈ। ਅਸੀਂ ਰੁੱਖ ਹਾਂ, ਬੀਜ ਰੂਪ ਅੰਦਰ ਆਤਮਾ ਆਈ ਹੋਈ ਹੈ। ਸਾਰਾ ਚੁਰਾਸੀ ਪੰਜਾਸੀ ਛਿਆਸੀ ਲੱਖ ਦਾ ਖੇਲ ਰਚਾ ਕੇ ਉਹ ਤਮਾਸ਼ਾ ਵੇਖ ਰਿਹਾ, ਵਿੱਚ ਬੈਠਾ ਕੋਈ ਮਿਸਤਰੀ ਚੀਜ਼ ਬਣਾ ਕੇ ਵਿੱਚ ਨਹੀਂ ਬੈਠਦਾ। ਇਹ ਆਪਣੇ ਆਪ ਨੂੰ ਸਮਝਣਾ ਪਏਗਾ, ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ ਜੀ। ਟਾਹਣੀਆਂ ਵੱਢ ਲੈ, ਪੱਤੇ ਤੋੜ ਲੈ, ਫਲ ਤੋੜ ਲੈ, ਉੱਪਰੋਂ ਪੰਜ ਫੁੱਟ ਛੱਡ ਕੇ ਟਾਹਣੀਆਂ ਪੱਤੇ ਫਲ ਵੱਢ ਕੇ ਨਹੀਂ ਰੁੱਖ ਸੁੱਕਣਾ, ਧਰਤੀ ਦੇ ਬਰਾਬਰ ਕੱਟ ਲੈ। ਨਹੀਂ, ਦਾਸ ਨੂੰ ਰੁੱਖਾਂ ਲਾਉਣ ਦਾ ਸ਼ੌਂਕ ਹੈ। ਉੱਪਰੋਂ ਕਟਾਈ ਦੇ ਹਨ, ਜੇ ਛੋਟੇ ਰੁੱਖ ਹਨ ਦੁਬਾਰਾ ਫਿਰ ਫੁੱਟਦੇ ਹਨ, ਫਿਰ ਪਲ ਜਾਂਦੇ ਹਨ। ਭਰਮ ਕਰਕੇ, ਹਉਮੈ ਕਰਕੇ, ਮੈਂ ਮੇਰੀ ਕਰਕੇ, ਮੈਂ ਹਾਂ ਮੇਰਾ ਸਿਰ ਦੁਖਦਾ ਨਹੀਂ, ਫਿਰ ਮੈਂ ਹੋਰ ਹੈ ਕੋਈ, ਇਹ ਮੈਂ ਨੂੰ ਮਾਰਨਾ ਪਏਗਾ। ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਦੇ ਵਿੱਚ ਹੀ ਹੈ। ਦੁੱਖ ਜਿਹੜਾ ਹੈ ਉਹ ਦਾਰੂ ਹੈ। ਇੱਕ ਦੁੱਖ ਕਈ ਸੁੱਖ ਲੈ ਕੇ ਆਉਂਦਾ ਹੈ। ਇੱਕ ਰੁੱਖ ਸੌ ਸੁੱਖ ਹੈ। ਰੁੱਖ ਲਾਣੇ ਪੈਣਗੇ, ਦੁੱਖ ਭਜਾਣੇ ਪੈਣਗੇ। ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ ਜੀ। ਸੋ ਇਹ ਪਿਤਾ ਦੀ ਲਾਸ਼ ਪਈ ਹੈ, ਲਾਸ਼ ਤੇ ਸਰੀਰ ਤੇ ਪਿਆ ਹੈ, ਵਿੱਚੋਂ ਚਲੀ ਗਈ ਆਤਮਾ। ਸੋ ਉਹਦਾ ਹੀ ਖੇਲ ਹੈ। ਸੂਖਮ ਸੂਖਮ ਕੰਨ ਹਨ, ਸੂਖਮ ਪੈਰ ਹਨ, ਸੂਖਮ ਚਰਨ ਹਨ। ਇਹ ਗੁਰੂ ਨੇ ਸਾਨੂੰ ਇਹ ਦਿਵ ਦ੍ਰਿਸ਼ਟੀ ਖੋਲ੍ਹੇਗਾ ਜੀ। ਗੁਰੂ ਧਾਰਨਾ ਪਏਗਾ। ਦਹੀਂ ਵੀ ਜੇ ਜਮਾਣਾ ਹੈ, ਗੁਰੂ ਤੋਂ ਬਿਨਾਂ ਦਹੀਂ ਵੀ ਨਹੀਂ ਜੰਮਣਾ। ਸੋ ਇਹ ਚੰਚਲ ਬਿਰਤੀ ਨੂੰ ਛੱਡਣਾ ਪਏਗਾ, ਭਰਮ ਚੋਂ ਨਿਕਲਣਾ ਪਏਗਾ। ਆਂਡੇ ਦੇ ਭਰਮ 'ਚ ਹੀ ਹਾਂ ਅਸੀਂ, ਉਹਦੇ ਵਿੱਚ ਹੀ ਹੈ ਚੁੰਝ, ਖੰਭ, ਅੱਖਾਂ, ਸਭ ਕੁਛ ਉਹਦੀ ਖੁਰਾਕ ਬੱਚੇ ਦੀ। ਬੀਜ ਹੋਰ ਹੈ, ਰੁੱਖ ਹੋਰ ਹੈ। ਪਰਮੇਸ਼ਰ ਨੇ ਸਾਨੂੰ ਕੱਚਾ ਮਾਲ ਦਿੱਤਾ ਹੈ, ਪੱਕਾ ਆਪਣੀ ਸੂਝ-ਬੂਝ ਅਕਲ ਨਾਲ ਬਣਾਉਣਾ। ਸਭ ਆਪਣੇ ਆਪ ਖੇਲ ਚੱਲ ਰਿਹਾ ਹੈ ਜੀ। ਤੂੰ ਵੇਖ ਤਮਾਸ਼ਾ ਪਿਆਰੇ, ਤੀਜੀ ਅੱਖ ਖੋਲ੍ਹਣੀ ਪਏਗੀ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ ਹੈ। ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਇਹ ਸਿੱਖ ਵਿਰਲਾ ਹੈ, ਸਿੱਖਿਆ ਲੈਣ ਵਾਲਾ ਸਿੱਖ ਕੀ ਹੰਕਾਰ ਕਰੇਗਾ ਜੀ? ਅਸੀਂ ਹੰਕਾਰ ਹਉਮੈ ਕਰਕੇ, ਭਰਮ ਕਰਕੇ ਬਿਨ ਪਾਣੀ ਤੋਂ ਡੁੱਬ ਰਹੇ ਹਾਂ ਜੀ। ਸੋ ਸਭ ਤੋਂ ਔਖਾ ਕੰਮ ਹੈ ਮਨ ਨੂੰ ਕਾਬੂ ਕਰਨਾ। ਇਹ ਵੱਡੀ ਪਹਾੜੀ ਤੇ ਚੜ੍ਹਨ ਵਾਲਾ ਕੰਮ ਹੈ। ਰਸਤਾ ਘਟੇਗਾ, ਵਾਲ ਨਾਲ ਨਿੱਕਾ, ਖੰਡਿਓ ਤਿੱਖੀ, ਇਹ ਸਿੱਖੀ ਹੈ, ਵਿਰਲੇ ਨੂੰ ਸਮਝ ਆਏਗੀ। ਮਨ 'ਚ ਹਨ ਸਾਰੇ ਖਜ਼ਾਨੇ ਜੀ। ਨੈਗੇਟਿਵ ਪੋਜ਼ੀਟਿਵ, ਚੜ੍ਹਦੀ ਕਲਾ ਢਹਿੰਦੀ ਕਲਾ, ਦੋ ਤਰ੍ਹਾਂ ਦੇ ਮਨ ਹਨ। ਸੋ ਚੜ੍ਹਦੀ ਕਲਾ 'ਚ ਹਮੇਸ਼ਾ ਰਹਿਣਾ ਪਏਗਾ, ਗੁਰੂ ਦੀ ਮੱਤ ਧਾਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਇਹ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ, ਚਤੁਰਾਈ ਨਾ ਪਾਇਆ ਕਿਨੈ, ਤੂੰ ਸੁਣ ਮਨ ਮੇਰਿਆ।
ਇਹ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ, ਮਾਇਆ ਤਾਂ ਮੋਹਣੀ ਤਿਨੈ ਕੀਤੀ ਜਿਨ ਠਗੌਲੀ ਪਾਇਆ। ਕੁਰਬਾਨ ਕੀਤਾ ਤਿਸੈ ਵਿਟੋ ਜਿਨ ਮੋਹ ਮਿੱਠਾ ਲਾਇਆ। ਕਹੈ ਨਾਨਕ ਮਨ ਚੰਚਲ ਚਤੁਰਾਈ ਕਿਨੈ ਨ ਪਾਇਆ। ਕਹੈ ਨਾਨਕ ਮਨ ਚੰਚਲ ਚਤੁਰਾਈ ਕਿਨੈ ਨ ਪਾਇਆ। ਤੇਰੀਆਂ ਕੋਰੀਆਂ ਸਿਆਣਪਾਂ, ਪਖੰਡ, ਕਲਰ ਸਕੀਮਾਂ ਨਹੀਂ ਚੱਲਣੀਆਂ ਪਿਆਰੇ। ਇੱਕ ਬਿੱਖ ਹੈ। ਸੋ ਜ਼ਹਿਰ ਸਾਨੂੰ ਪਿਆਰਾ ਲੱਗਦਾ ਸੀ ਨਾ, ਦੁੱਧ ਵੇਚ ਕੇ ਸ਼ਰਾਰਤੀ ਪਾਣੀ ਪੀਂਦੇ ਹਾਂ, ਅੱਖਾਂ ਨਾਲ ਦੇਖਿਆ। ਸੋ ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਇਹ ਜ਼ਹਿਰ ਹੈ। ਵਿਸ ਕੀ ਹੈ? ਵਿਸ ਹੈ ਜੋ ਗੁਰਬਾਣੀ ਸਾਨੂੰ ਉਲਟੇ ਅਰਥ ਕਰਦੇ ਹਾਂ, ਉਲਟਾ ਸਮਝਦੇ ਹਾਂ। ਅੰਮ੍ਰਿਤ ਕੀ ਹੈ? ਜੋ ਗੁਰਬਾਣੀ ਸਾਨੂੰ ਗੁਰਮਤਿ ਦੀ ਸਿੱਖਿਆ ਦਿੰਦੀ ਹੈ, ਜੋ ਗੁਰੂ ਦੀ ਗੱਲ ਸਾਨੂੰ ਚੰਗੀ ਲੱਗਦੀ ਹੈ। ਗੁਰੂ ਸਾਡਾ ਭਲਾ ਚਾਹੁੰਦਾ, ਅਸੀਂ ਕਰਾਉਣਾ ਨਹੀਂ ਚਾਹੁੰਦੇ ਜੀ। ਸਾਨੂੰ ਕੁੱਕਰ ਨੂੰ ਸਿਰ 'ਚ ਕੀੜੇ ਪਏ ਹਨ, ਨਹੀਂ, ਮਾਲਕ ਸਾਡਾ ਭਲਾ ਕਰਨਾ ਚਾਹੁੰਦਾ ਹੈ। ਅਸੀਂ ਮਾਲਕ ਨੂੰ ਵੱਢਦੇ ਹਾਂ, ਭੌਂਕਦੇ ਹਾਂ, ਨੇੜੇ ਨਹੀਂ ਆਉਂਦੇ ਜੀ। ਗੁਰੂ ਕਹਿੰਦਾ ਆ ਜਾ ਬੈਠ, ਨਹੀਂ, ਅੰਦਰ ਤੇਰੇ ਹੋਰ ਕੁਛ ਚੱਲ ਰਿਹਾ ਹੈ। ਅੰਦਰ ਕਾਮ ਕ੍ਰੋਧ ਹਰਖ ਹੈ, ਅੰਦਰ ਤੇਰੇ ਗੁੱਸਾ ਹੈ ਜੀ। ਇਹ ਮਨ ਨੂੰ ਸਮਝਾਉਣਾ ਪਏਗਾ ਜੀ। ਮਾਇਆ ਤਾਂ ਮੋਹਣੀ ਤਿਨਾ ਕੀਤੀ ਜਿਨ ਰਗੌਲੀ ਪਾਇਆ। ਇਹ ਸਾਰੇ ਠੱਗ ਬੂਟੀ ਹੈ, ਬਚਣਾ ਪਏਗਾ। ਸੋ ਇਹ ਸ਼ੱਕਰ ਮਿੱਠੀ ਹੈ, ਸ਼ਹਿਦ ਮਿੱਠਾ ਹੈ, ਅੱਛਾ ਅੰਮ੍ਰਿਤ ਵਰਗਾ ਦੁੱਧ ਹੈ, ਮਿੱਠਾ ਹੈ, ਨਹੀਂ ਇਦੋਂ ਰੱਬ ਕਿਉਂ ਪੂਜਦੇ ਹਨ? ਸਭ ਤੋਂ ਵੱਧ ਰੱਬ ਮਿੱਠਾ ਹੈ ਜੀ, ਤੇਰੇ ਅੰਦਰ ਹੀ ਬੈਠਾ। ਆਪਣੇ ਆਪ ਨੂੰ ਪਿਆਰ ਕਰਨਾ ਇਹੀ ਭਗਤੀ ਹੈ ਜੀ।